ਪੰਜੀ ਸਾਲੀ ਵੋਟਾਂ ਦੀ ਮੰਡੀ ਲੱਗਦੀ ਆ ਪਿਛਲੇ ਸਤੱਤਰ ਸਾਲ ਤੋਂ, ਛਿਹੱਤਰ ਸਾਲ ਤੋਂ। ਉਹ ਮੰਡੀ 'ਚ ਜੋ ਵੀ ਲੁਟੇਰਾ, ਜੋ ਵੀ ਸਰਮਾਏਦਾਰ, ਜੋ ਵੀ ਦੋ ਨੰਬਰ ਦਾ ਕੰਮ ਕਰਨ ਵਾਲਾ ਮਾਫੀਆ, ਜੋ ਚੋਰ ਉਚੱਕਾ ਬਦਮਾਸ਼, ਸਭ ਮੰਡੀ 'ਚ ਵਿਕ ਜਾਂਦਾ ਪੰਜੀ ਸਾਲੀ। ਇਸ ਰਾਜ ਨੂੰ ਸਮਝ ਲਓ, ਇਹ ਤੁਹਾਡਾ ਨਹੀਂ ਹੋ ਸਕਦਾ। ਇਹ ਲੋਕਤੰਤਰ ਇੱਕ ਪਰਸੈਂਟ ਲੋਕਾਂ ਦਾ ਵਾ, ਜਿਹੜੇ ਅੱਜ ਚਾਲੀ ਪਰਸੈਂਟ ਦੇਸ਼ ਦੀ ਪ੍ਰਾਪਰਟੀ ਉੱਤੇ, ਦੇਸ਼ ਦੇ ਧਨ ਉੱਤੇ ਕਬਜ਼ਾ ਕਰ ਗਏ ਆ। ਜਿਹੜਾ ਇਹਨਾਂ ਕਰਾਤਾ ਵਾ ਅੰਗਰੇਜ਼ਾਂ ਵੇਲੇ, ਜਿਨ੍ਹਾਂ ਦਾ ਇੱਕ ਪਰਸੈਂਟ ਲੋਕਾਂ ਦਾ ਸੱਤ ਫੀਸਦੀ ਧਨ ਤੇ ਕਬਜ਼ਾ ਸੀ, ਅੱਜ ਉਹ ਚਾਲੀ ਪਰਸੈਂਟ ਦਾ ਕਬਜ਼ਾ ਕਰ ਗਏ। ਐਡਾ ਵੱਡਾ ਆਰਥਿਕ ਪਾੜਾ ਵਾ। ਇੱਕ ਬੰਨੇ ਉਹ ਆ ਇੱਕ ਸੌ ਬਾਹਠ ਤਰੇਹਠ ਕਰੋੜ ਘਰਾਣੇ, ਜਿਨ੍ਹਾਂ ਦੀ ਹਰ ਇੱਕ ਦੀ ਆਮਦਨ ਇੱਕ ਅਰਬ ਡਾਲਰ ਤੋਂ ਵੱਧ ਆ ਜਾਂ ਇੰਨੀ ਜ਼ਿਆਦਾ ਤੇ ਉਹਨਾਂ ਦੀ। ਦੂਸਰੇ ਪਾਸੇ ਜਿਹੜੇ ਨੜਿੰਨਵੇਂ ਪਰਸੈਂਟ ਆ, ਉਹ ਮੇਰੇ ਵੀਰੋ ਵੀਹ ਰੁਪਏ ਤੋਂ ਘੱਟ ਤੇ ਗੁਜ਼ਾਰਾ ਕਰ ਰਹੇ ਆ। ਇਹਨਾਂ ਦੇ ਅੰਕੜੇ, ਮੇਰਾ ਕਿਸਾਨ ਆ ਹਿੰਦੁਸਤਾਨ ਸਤਾਈ ਰੁਪਏ ਘੱਟ ਤੋਂ ਗੁਜ਼ਾਰਾ ਕਰ ਰਿਹਾ। ਆਹ ਹਾਲਤ ਹੈ ਪਿਛਲੇ ਸੱਤਰਾਂ ਸਾਲਾਂ 'ਚ। ਲੋਕ ਸੜਕਾਂ ਤੇ ਜਾਂਦੇ, ਸੜਕਾਂ ਤੇ ਮਰ ਜਾਂਦੇ ਆ। ਦੇਸ਼ ਦਾ ਅੰਨਦਾਤਾ ਚਾਰ ਲੱਖ ਦੇ ਬੰਨੇ ਲਾਗੇ ਬੰਨੇ ਇੱਥੇ ਖੁਦਕੁਸ਼ੀ ਕਰ ਜਾਂਦਾ ਕਰਜ਼ੇ ਨਾਲ। ਲੋਕ ਰੋਜ਼ ਮਰ ਰਹੇ ਆ, ਬੱਚੇ ਮਰ ਰਹੇ, ਘਰ ਵਾਲੀ ਮਰ ਰਹੇ, ਆਪ ਮਰ ਰਹੇ ਆ। ਇੱਕ ਸੌ ਅਠਾਰਾਂ ਰੋਜ਼ ਮਰ ਰਹੇ ਆ। ਇਹ ਹਿੰਦੁਸਤਾਨ ਦੀ ਅਵਸਥਾ ਵਾ, ਇਹ ਹਾਲਤ ਹੈ ਮੇਰੇ ਵੀਰੋ। ਇਹ ਸੱਤਰਾਂ ਸਾਲਾਂ ਦਾ ਇਹ ਲੋਕਤੰਤਰ ਦਾ ਇਹ ਲੱਛਣ ਤੁਹਾਡੇ ਸਾਹਮਣੇ ਆ, ਕਿਉਂਕਿ ਜਿਹੜਾ ਇਹ ਲੋਕਤੰਤਰ ਆ ਕਾਰਪੋਰੇਟ ਦਾ ਸੇਵਾਦਾਰ ਬਣ ਕੇ ਕੰਮ ਕਰਦਾ, ਉਹਨਾਂ ਦੇ ਪੈਸਿਆਂ ਨਾਲ ਚੋਣਾਂ ਲੜੀਆਂ ਜਾਂਦੀਆਂ। ਇਹ ਭ੍ਰਿਸ਼ਟਾਚਾਰ ਤੇ ਟਿਕਿਆ ਆ, ਇਹਦੀ ਨੀਂਹ ਭ੍ਰਿਸ਼ਟਾਚਾਰ ਤੇ ਰੱਖੀ ਗਈ ਆ ਉੱਨੀ ਸੌ ਸੰਤਾਲੀ ਦੇ ਵਿੱਚ ਮੇਰੇ ਵੀਰੋ। ਤੇ ਇਸ ਚੀਜ਼ ਨੂੰ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੇ ਸਮਝਿਆ ਸੀ ਤੇ ਇਹੋ ਜਿਹਾ ਰਾਜ ਨਾ ਆਵੇ ਇੱਥੇ, ਇਹੋ ਜਿਹਾ ਰਾਜ ਨਹੀਂ ਚਾਹੀਦਾ, ਇੱਥੇ ਕਿਸਾਨ ਮਜ਼ਦੂਰ ਦੀ ਭੁਗਤ ਤੇ ਭੁਗਤ ਵਾਲਾ ਰਾਜ ਚਾਹੀਦਾ ਵਾ। ਉਹ ਮੇਰੇ ਵੀਰੋ, ਉਹ ਅਜੇ ਸੁਪਨਾ ਉਸੇ ਤਰ੍ਹਾਂ ਪਿਆ ਵਾ, ਅਧੂਰਾ ਪਿਆ ਵਾ। ਉਹਨਾਂ ਯੋਧਿਆਂ ਦਾ ਸੁਪਨਾ ਅਧੂਰਾ ਪਿਆ। ਅੱਜ ਵੀ ਸਾਡੇ ਦੇਸ਼ ਦੇ ਵਿੱਚ ਇਸ ਦਿਨ ਤੇ, ਭਗਤ ਸਿੰਘ, ਰਾਜਗੁਰੂ, ਸੁਖਦੇਵ ਦੇ ਦਿਨ ਦੇ ਉੱਤੇ ਇਸ ਤਰੀਕੇ ਦੇ ਜਿਹੜੇ ਨਾਅਰੇ ਦਿੱਤੇ ਜਾ ਰਹੇ ਆ ਕਿ ਲੋਕਤੰਤਰ, ਲੋਕਤੰਤਰ ਦਾ ਬਚਾਉਣ ਦਾ ਦਿਵਸ ਸ਼ਹੀਦਾਂ ਦੇ ਨਾਂ ਤੇ ਮਨਾਇਆ ਜਾ ਰਿਹਾ ਪਿੰਡਾਂ ਦੇ ਵਿੱਚ, ਜਿਹੜਾ ਮੇਰੇ ਵੀਰੋ ਆਪਣੇ ਆਪ ਹੀ ਸਵਾਲ ਪੈਦਾ ਕਰਦਾ ਵਾ, ਉਹ ਕਿਹੜੇ ਲੋਕਤੰਤਰ ਦੀ ਭਾਈ ਗੱਲ ਕਰਦੇ ਜੋ? ਇੱਥੇ ਕੋਈ ਲੋਕਤੰਤਰ ਹੈਗਾ ਜਿਹਨੂੰ ਬਚਾਉਣਾ? ਲੋਕਤੰਤਰ ਹੈ ਹੀ ਨਹੀਂ। ਸਾਡਾ ਕੋਈ ਵਿਸ਼ਵਾਸ ਨਹੀਂ ਹੈ ਲੋਕਤੰਤਰ ਦੇ ਵਿੱਚ, ਨਾ ਇਹਦੇ ਚਾਰ ਥੰਮਾਂ ਦੇ ਵਿੱਚ।
ਨਾ ਇਹਦੀ ਵਿਧਾਨ ਪਾਲਿਕਾ ਵਿੱਚ, ਨਾ ਇਹਦੀ ਨਿਆਂਪਾਲਿਕਾ ਵਿੱਚ, ਨਾ ਇਹਦੀ ਕਾਰਜਪਾਲਿਕਾ ਵਿੱਚ, ਨਾ ਇਹਦੇ ਕਿਸੇ ਹੋਰ ਜਿਹੜਾ ਚੌਥਾ ਥੰਮ ਹੈ, ਫੌਜ ਹੈ, ਪੁਲਿਸ ਹੈ, ਮੀਡੀਆ, ਸਾਡਾ ਇਹਦੇ 'ਚ ਕੋਈ ਵਿਸ਼ਵਾਸ ਨਹੀਂ ਹੈਗਾ। ਇਹ ਸਾਰੇ ਇੱਕੇ ਦਿਸ਼ਾ ਜਾਂਦੇ ਆ। ਇੱਕ ਸੌ ਚਾਲੀ ਕਰੋੜ ਲੋਕਾਂ ਦੇ ਵਿਰੋਧ ਚ ਮੇਰੇ ਵੀਰੋ ਭੁਗਤ ਰਿਹਾ, ਤਾਂ ਅੱਜ ਹਿੰਦੁਸਤਾਨ ਦੀ ਹਾਲਤ ਆ। ਜਿਸ ਤਰ੍ਹਾਂ ਉਹਨਾਂ ਨੇ ਕਿਸਾਨ ਮਜ਼ਦੂਰ ਨੂੰ ਜਲੀਲ ਕੀਤਾ ਵਾ, ਜਿਸ ਤਰ੍ਹਾਂ ਕਿਰਤੀ ਕਾਮਿਆਂ ਨੂੰ ਜਲੀਲ ਕੀਤਾ ਵਾ, ਜਿਸ ਤਰੀਕੇ ਨਾਲ ਉਹਨਾਂ ਦੀ ਹਾਲਤ ਆ, ਜਿਸ ਤਰੀਕੇ ਨਾਲ ਉਹਨਾਂ ਨੂੰ ਧਰਮਾਂ ਤੇ ਜਾਤਾਂ ਤੇ ਲੜਾਇਆ ਜਾ ਰਿਹਾ ਵਾ, ਧਰਮਾਂ ਦੇ ਆਧਾਰ ਤੇ ਫਿਰਕਿਆਂ 'ਚ ਵੰਡ ਕੇ ਲੜਾਇਆ ਜਾ ਰਿਹਾ ਵਾ, ਉਹਨਾਂ ਦੇ ਆਧਾਰ ਤੇ ਵੋਟਾਂ ਲਈਆਂ ਜਾਂਦੀਆਂ। ਮੇਰੇ ਵੀਰੋ, ਉਹ ਸਭ ਦੇ ਸਾਹਮਣੇ ਆ, ਸਭ ਦੇ ਸਾਹਮਣੇ ਆ। ਜਿਹਦੇ ਬਾਰੇ ਭਗਤ ਸਿੰਘ, ਰਾਜਗੁਰੂ, ਸੁਖਦੇਵ ਦੇ ਵਿਚਾਰ ਬੜੇ ਸਪਸ਼ਟ ਸੀ, ਬੜੇ ਸਪਸ਼ਟ ਸੀ। ਭਾਈ, ਲੜਾਈ ਜਿਹੜੀ ਆ ਉਹ ਧਰਮਾਂ ਵਿੱਚ ਨਹੀਂ ਹੈਗੀ, ਉਹ ਲੜਾਈ ਫਿਰਕਿਆਂ ਵਿੱਚ ਨਹੀਂ ਹੈਗੀ, ਉਹ ਲੜਾਈ ਕਿਸੇ ਹੋਰ ਤਰੀਕੇ ਦੀ ਨਹੀਂ ਹੈਗੀ। ਲੜਾਈ ਦੋ ਵਰਗਾਂ ਵਿੱਚ ਆ, ਲੜਾਈ ਮਲਕ ਭਾਗਾਂ ਵਿੱਚ ਵਾਲੇ ਇੱਕ ਪਰਸੈਂਟ ਆ ਤੇ ਲੜਾਈ ਭਾਈ ਲਾਲੂਆਂ ਵਿੱਚ ਨੜਿੰਨਵੇਂ ਪਰਸੈਂਟ ਆ। ਇੱਕ ਬੰਨੇ ਲੁੱਟਣ ਵਾਲੇ ਆ, ਇੱਕ ਬੰਨੇ ਲੁੱਟੇ ਜਾਣ ਵਾਲੇ ਆ। ਇਹ ਜਿੰਨੇ ਤੁਹਾਡੇ ਵੋਟਾਂ ਦਾ ਧੜਾ ਵਾ ਜਾਂ ਜਿੰਨਾ ਇਹ ਲਾਬੀ ਅਫਸਰਸ਼ਾਹੀ ਆ, ਜਾਂ ਇਹਨਾਂ ਨੂੰ ਇਸ ਤਰ੍ਹਾਂ ਕਹਿ ਸਕਦਾ ਜਿਸ ਤਰ੍ਹਾਂ ਬਾਬੇ ਨਾਨਕ ਨੇ ਕਿਹਾ ਵਾ, ਦਰਬਾਰੀ, ਕਟਾਰੀ, ਪੁਜਾਰੀ, ਵਪਾਰੀ, ਇਹ ਸਾਰੇ ਇੱਕ ਬੰਨੇ ਦਾ ਗੱਠ ਜੋੜਿਆ। ਉਹ ਟਾਈਮ ਤੇ ਵੀ ਗੱਠ ਜੋੜ ਸੀ ਮੇਰੇ ਵੀਰੋ। ਇਹਨਾਂ ਦਾ ਧੜਾ ਇੱਕ ਆ, ਤੁਹਾਡਾ ਧੜਾ ਇੱਕ ਆ, ਉਹ ਧੜੇ ਦੇ ਵਿੱਚ ਲੜਾਈ ਆ। ਭਗਤ ਸਿੰਘ ਦੇ ਵਿਚਾਰਾਂ ਦੇ ਨਾਲ ਕੁਝ ਮੁੱਦਿਆਂ ਦੇ ਕਿਸੇ ਨੁਕਤਿਆਂ ਦੇ ਉੱਤੇ ਕਿਸੇ ਦੇ ਮਤਭੇਦ ਹੋ ਸਕਦੇ ਆ, ਪਰ ਜਿਹੜੀ ਗੱਲ ਉਹਨਾਂ ਸਾਮਰਾਜਵਾਦ ਮੁਰਦਾਬਾਦ ਦੀ ਕੀਤੀ ਆ ਤੇ ਜਾਂ ਜਿਹੜੀ ਗੱਲ ਦੇਸ਼ ਦੇ ਹਾਕਮਾਂ ਦੇ ਜਿਹੜੇ ਜਿਸ ਤਰ੍ਹਾਂ ਦੀ ਇਹਨਾਂ ਦੇ ਖਿਲਾਫ ਔਰ ਜਿਸ ਤਰ੍ਹਾਂ ਦਾ ਰਾਜ ਚਾਹੁੰਦੇ ਸੀ ਕਿਸਾਨ ਮਜ਼ਦੂਰ ਦਾ, ਮੇਰੇ ਵੀਰੋ, ਲੋੜ ਹੈ ਅੱਜ ਸਮੇਂ ਦੀ, ਅੱਜ ਹਿੰਦੁਸਤਾਨ ਦੇ ਲੋਕਾਂ ਦੀ ਲੋੜ ਆ, ਤੁਹਾਡੀ ਲੋੜ ਆ, ਉਹਦੇ ਲਈ ਤੁਸੀਂ ਲੜ ਰਹੇ ਜੋ। ਮੇਰੇ ਵੀਰੋ, ਇਹ ਲਹਿਰ ਬਣਦੀ ਜਾਊਗੀ, ਇਹ ਲਹਿਰ ਬਣਾਈ ਜਾਓ। ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਸਾਡੇ ਭਗਤ ਰਾਜਗੁਰੂ ਸੁਖਦੇਵ, ਬਾਕੀ ਸਾਰੇ ਜਿੰਨੇ ਸ਼ਹੀਦ ਹੋਏ ਆ ਜਾਂ ਜਿਹੜੇ ਇਸ ਮੋਰਚੇ ਦੇ ਸ਼ਹੀਦ ਹੋਏ ਆ, ਸ਼ੁਭਕਰਨ ਸਿੰਘ ਸਮੇਤ ਜਿੰਨੇ ਸ਼ਹੀਦੀਆਂ ਪ੍ਰਾਪਤ ਕਰ ਗਏ ਆ, ਅਜੇ ਹੋਰ ਬਹੁਤ ਸ਼ਹੀਦੀਆਂ ਆਉਣੀਆਂ ਵਾ। ਮੇਰੇ ਵੀਰੋ, ਉਹਨਾਂ ਸਾਰੇ ਸ਼ਹੀਦਾਂ ਨੂੰ ਇਹ ਹੀ ਸੱਚੀ ਸ਼ਰਧਾਂਜਲੀ ਹੋਊਗੀ ਜਦੋਂ ਅੱਜ ਯਾਦ ਕਰ ਰਹੇ ਆ। ਭਾਈ, ਅਸੀਂ ਉਹ ਜਿਹੜੀ ਵਿਚਾਰਧਾਰਾ ਵਾ ਉਹਨਾਂ ਦੀ, ਉਹਨੂੰ ਅਗਾੜੀ ਲੈ ਕੇ ਜਾਵਾਂਗੇ। ਉਹ ਲੜਾਈ ਵਿਚਾਰਾਂ ਦੀ ਆ, ਇਹਨਾਂ ਵਿਚਾਰਾਂ ਨੂੰ ਅਪਣਾਓ, ਅੱਗੇ ਵਧੋ, ਆਪਣੀ ਲਹਿਰ ਮਜ਼ਬੂਤ ਕਰੋ। ਇਸ ਮੋਰਚੇ ਨੂੰ ਜਿਹੜਾ ਤੁਹਾਡੀ ਜ਼ਿੰਦਗੀ ਆ, ਇਹਨੂੰ ਮਜ਼ਬੂਤ ਕਰੋ। ਪਿਛਲੇ ਬੰਨੇ ਖੱਡ ਆ ਡੂੰਘੀ, ਅਗਲੇ ਬੰਨੇ ਤੁਹਾਡੀ ਜ਼ਿੰਦਗੀ ਆ, ਇਹਨੂੰ ਮਜ਼ਬੂਤ ਕਰੋ। ਪਿੰਡਾਂ 'ਚ ਲੋਕ ਲਹਿਰ ਤੇਜ਼ ਕਰੋ, ਪੂਰੇ ਦੇਸ਼ ਲੋਕ ਲਹਿਰ ਲੋਕ ਲਹਿਰ ਲੈ ਕੇ ਜਾਓ। ਚੜ੍ਹਦੀ ਕਲਾ ਨਾਲ ਲੱਗੇ ਰਹੋ, ਲੱਗੇ ਰਹੋ। ਆਪਾਂ ਜਿਹੜਾ ਸ਼ਹੀਦਾਂ ਦਾ ਸੁਪਨਾ ਵਾ ਉਹਦਾ ਪੂਰਾ ਕਰਨ ਵਧਾਂਗੇ। ਚੜ੍ਹਦੀ ਕਲਾ ਤੁਹਾਡੀ ਹੋਊਗੀ। ਆਪਾਂ ਜਿਹੜਾ ਕਿਸਾਨਾਂ ਮਜ਼ਦੂਰਾਂ ਦੀ ਭੁਗਤ ਤੇ ਮੁਕਤ ਵਾਲਾ ਰਾਜ ਆ, ਉਹਦੇ ਵੱਲ ਅੱਗੇ ਵਧਾਂਗੇ। ਉਸ ਤੋਂ ਘੱਟ ਸਾਨੂੰ ਕੁਛ ਮਨਜ਼ੂਰ ਨਹੀਂ।